ਮਕੈਨਿਕ ਬਣਾਇਆ ਤੂੰ, ਐ ਸ਼ਿਲਪਕਾਰ ਗੁਰੂ, ਐ ਸ਼ਿਲਪਕਾਰ ਗੁਰੂ। ਜੇ ਮੋਟਰ ਮਕੈਨਿਕ ਬਣਿਆ ਤੇ ਫਰਨੀਚਰ ਕਾਰੀਗਰ ਵੀ ਬਣਿਆ।
ਕੀ ਕੀ ਸਿਫਤ ਕਰਾਂ ਮੈਂ ਤੇਰੀ, ਗੁਣ ਗੁਣੀਏ ਦੇ ਤੁਸਾਂ ਸਿਖਾਏ। ਤੇ ਸਸਤਾ ਯਾਰੀ ਰੰਦਾ ਬਾਬਾ ਠੀਆ ਦੀਆਂ ਨਾਲ ਸਜਾਏ। ਤੇ ਸਸਤਾ ਯਾਰੀ ਰੰਦਾ ਬਾਬਾ ਠੀਆ ਦੀਆਂ ਨਾਲ ਸਜਾਏ। ਖਿੜਕੀਆਂ ਦਰਵਾਜ਼ੇ ਤੇ ਫਰਨੀਚਰ, ਖਿੜਕੀਆਂ ਦਰਵਾਜ਼ੇ ਤੇ ਫਰਨੀਚਰ, ਕਲਾ ਦੇ ਗੁਣ ਸਿਖਾਇਆ ਤੂੰ। ਐ ਸ਼ਿਲਪਕਾਰ ਗੁਰੂ, ਐ ਸ਼ਿਲਪਕਾਰ ਗੁਰੂ, ਸਾਨੂੰ ਕਾਰਪੈਂਟਰ ਬਣਾਇਆ ਤੂੰ। ਐ ਸ਼ਿਲਪਕਾਰ ਗੁਰੂ, ਐ ਸ਼ਿਲਪਕਾਰ ਗੁਰੂ। ਪਰਮੇਸ਼ਰ ਤੇਰੇ ਗੁਣ ਹੈ ਗਾਉਂਦਾ, ਲਿਖ ਲਿਖ ਭੇਟਾਂ ਤੇਰੀਆਂ ਗਾਉਂਦਾ। ਪਰਮੇਸ਼ਰ ਤੇਰੇ ਗੁਣ ਹੈ ਗਾਉਂਦਾ, ਲਿਖ ਲਿਖ ਭੇਟਾਂ ਤੇਰੀਆਂ ਸੁਣਾਉਂਦਾ। ਲਿਖਣ ਦੀ ਜਾਚ ਤੁਸਾਂ ਸਿਖਾਈ, ਬਾਬਾ ਸਾਨੂੰ ਲਿਖਣਾ ਨਹੀਂ ਆਉਂਦਾ। ਲਿਖਣ ਦੀ ਜਾਚ ਤੁਸਾਂ ਸਿਖਾਈ, ਬਾਬਾ ਸਾਨੂੰ ਲਿਖਣਾ ਨਹੀਂ ਆਉਂਦਾ। ਕਲਾਕਾਰ ਤੇਰੀਆਂ ਭੇਟਾਂ ਗਾਉਂਦੇ, ਕਲਾਕਾਰ ਤੇਰੀਆਂ ਭੇਟਾਂ ਗਾਉਂਦੇ, ਸਾਜ਼ੀਆਂ ਤੇ ਸਾਜ਼ ਵਜਾਇਆ ਤੂੰ। ਐ ਸ਼ਿਲਪਕਾਰ ਗੁਰੂ, ਐ ਸ਼ਿਲਪਕਾਰ ਗੁਰੂ, ਸਾਨੂੰ ਰਾਈਟਰ ਬਣਾਇਆ ਤੂੰ। ਐ ਸ਼ਿਲਪਕਾਰ ਗੁਰੂ। ਬੋਲੀਏ ਜਗਤ ਗੁਰੂ ਭਗਵਾਨ ਵਿਸ਼ਵਕਰਮਾ ਮਹਾਰਾਜ ਕੀ ਜੈ।
ਧੰਨਵਾਦ ਪ੍ਰਬੰਧਕ ਕਮੇਟੀ ਦਾ। ਸਮਾਂ ਮਿਲਿਆ ਤਾਂ ਫਿਰ ਹੋਰ ਰਚਨਾ ਆਪ ਜੀ ਨਾਲ ਸਾਂਝੀ ਕਰਾਂਗਾ, ਜੇ ਸੰਗਤ ਦਾ ਹੁਕਮ ਹੋਇਆ। ਧੰਨਵਾਦ ਜੀ ਪ੍ਰਧਾਨ ਜੀ।
ਵੀ ਅੱਗੇ ਲੰਘਦਾ ਜਾਂਦਾ ਹੈ। ਸੋ ਇੱਕ ਸਾਡੇ ਕੋਲ ਬੇਨਤੀ ਆਈ ਹੈ ਸ੍ਰੀ ਵਿਸ਼ਵਕਰਮਾ ਵੈਲਫੇਅਰ ਸੁਸਾਇਟੀ ਨਾਭਾ ਵੱਲੋਂ, ਉਹਨਾਂ ਵੱਲੋਂ ਵੀ ਮੂਰਤੀ ਸਥਾਪਨਾ ਦਿਵਸ ਮਨਾਇਆ ਜਾਣਾ ਹੈ, ਜਿਹਦਾ ਪ੍ਰੋਗਰਾਮ ਹੈ 21 ਫਰਵਰੀ 2025 ਦਿਨ ਸ਼ੁੱਕਰਵਾਰ ਨੂੰ ਭਗਵਾਨ ਸ੍ਰੀ ਵਿਸ਼ਵਕਰਮਾ ਮਹਾਪੁਰਾਣ ਦਾ ਪਾਠ ਆਰੰਭ ਹੋਣਾ ਹੈ 9 ਵਜੇ ਸਵੇਰੇ। 23 ਫਰਵਰੀ 2025 ਦਿਨ ਐਤਵਾਰ ਨੂੰ ਭਗਵਾਨ ਸ੍ਰੀ ਵਿਸ਼ਵਕਰਮਾ ਜੀ ਦਾ ਹਵਨ ਜੱਗ 8:30 ਵਜੇ। ਤੇ ਇਹਨਾਂ ਨੇ ਤੁਹਾਨੂੰ ਕਾਰਡ ਵੀ ਦੇ ਕੇ ਜਾਣੇ ਨੇ ਤੇ ਆਪਾਂ ਸਾਰਿਆਂ ਨੇ ਦਰਸ਼ਨ ਜ਼ਰੂਰ ਕਰਨੇ ਨੇ ਨਾਭੇ ਵਾਲੀ ਸੰਗਤ ਦੇ ਤੇ ਉੱਥੋਂ ਦੇ ਮੰਦਿਰ ਦੇ। ਸੋ ਇੱਕ ਸਾਡੇ ਕੋਲੇ ਹੋਰ ਵਿਸ਼ਵਕਰਮਾ ਜਯੰਤੀ ਮਹਾਉਤਸਵ।
ਸ੍ਰੀ ਵਿਸ਼ਵਕਰਮਾ ਮੰਦਿਰ ਪਿੰਡ ਧਾਲੀਵਾਲ, ਜਿਸ ਦਾ ਪ੍ਰੋਗਰਾਮ ਹੈ ਸ੍ਰੀ ਵਿਸ਼ਵਕਰਮਾ ਪੂਜਾ ਸਵੇਰੇ 9 ਵਜੇ, ਝੰਡਾ ਸਾਹਿਬ ਦੀ ਰਸਮ 10 ਵਜੇ, ਝੰਡੇ ਦਾ ਗੀਤ ਲੜਕੀਆਂ ਦੁਆਰਾ ਸਵੇਰੇ 10 ਵਜੇ, 10:15 ਤੇ ਪੰਡਾਲ ਦੀ ਆਰੰਭਤਾ 11 ਵਜੇ, ਸ੍ਰੀ ਵਿਸ਼ਵਕਰਮਾ ਪ੍ਰੀਤੀ ਭੋਜ ਦੁਪਹਿਰ 3 ਵਜੇ, ਆਰਤੀ ਤੇ ਸ਼ਾਂਤੀ ਪਾਠ ਸ਼ਾਮ ਦੇ 7 ਵਜੇ ਹੋਣਾ ਹੈ। 23 ਫਰਵਰੀ 2025 ਦਿਨ ਐਤਵਾਰ ਨੂੰ ਇਹ ਪ੍ਰੋਗਰਾਮ ਹੈ, ਇਹ ਵੀ ਸਾਰੇ ਨੋਟ ਕਰ ਲੈਣ। ਤੇ ਹੁਣ ਜਿਹੜਾ ਅਗਲਾ ਪ੍ਰੋਗਰਾਮ ਹੈ, ਹਾਂਜੀ।
ਆਹ ਤੁਹਾਡੇ ਸੱਜਣਾਂ ਦੇ ਨਾਮ ਬੋਲ ਦਿਓ ਜੀ ਇਹ ਤੋਂ ਜਿਹੜੀ ਜਿਹੜੀ ਅੱਜ
ਉਹ ਯਾਰ ਪਤਾ ਕੀ ਹੈ, ਇੱਕ ਲਿਸਟ ਬਣਾ ਕੇ ਜਦੋਂ ਕਾਪੀ ਹੋਰ ਸਾਰੇ ਨਾਂ ਲਿਖ ਕੇ ਦੇ ਦਿਓ।
ਲਿਸਟ ਬਣਾ ਕੇ